ਵੀਡੀਓ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਵੀਰੋ, ਅੱਜ ਦਿਨ ਐਤਵਾਰ, ਮਲੋਟ ਟ੍ਰੈਕਟਰ ਮੰਡੀ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਮੰਡੀ ਹੈ ਜਿਹੜੀ ਬਠਿੰਡਾ ਰੋਡ ਤੇ ਲੱਗਦੀ ਹੈ, ਮਲੋਟ ਤੋਂ ਬਠਿੰਡਾ ਰੋਡ ਤੇ। ਤੇ ਆਪਣੇ ਚੈਨਲ ਤੇ ਵੀਡੀਓ ਵੀ ਟਰੈਕਟਰ ਮੰਡੀ ਦੀਆਂ ਆਪਾਂ ਪਾਉਂਦੇ ਰਹਿੰਦੇ ਹਾਂ। ਸੋ ਅੱਜ ਆਪਾਂ ਮਲੋਟ ਆਏ ਹੋਏ ਹਾਂ ਟਰੈਕਟਰ ਮੰਡੀ ਤੇ, ਵਿਖਾਵਾਂਗੇ ਤੁਹਾਨੂੰ ਟਰੈਕਟਰ ਤੇ ਟਰੈਕਟਰਾਂ ਦੇ ਨਾਲ ਦੱਸਾਂਗੇ ਰੇਟ। ਸਾਡਾ ਕੰਮ ਆ ਦੋਸਤੋ ਟਰੈਕਟਰਾਂ ਦੀ ਵੀਡੀਓ ਦਿਖਾਉਣਾ ਤੇ ਤੁਹਾਨੂੰ ਰੇਟ ਦੱਸਣਾ। ਬਾਕੀ ਨਾਲ ਕੋਸ਼ਿਸ਼ ਕਰਾਂਗੇ ਡੀਲਰਾਂ ਦੇ ਨੰਬਰ ਦੇਣ ਦੀ, ਤਾਂ ਜੋ ਤੁਸੀਂ ਡੀਲਰ ਵੀਰਾਂ ਨਾਲ ਗੱਲ ਕਰਕੇ ਟਰੈਕਟਰਾਂ ਬਾਰੇ ਪੂਰੀ ਜਾਣਕਾਰੀ ਲੈ ਸਕੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਨਾਲ ਦਿੱਤਾ ਹੋਇਆ ਬੈਲ ਦਾ ਆਈਕਨ ਵੀ ਦਬਾ ਦਿਓ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤੇ ਇਹ ਖੜੀ ਹੈ ਜੀ ਅੱਜ ਦੀ ਪਹਿਲੀ ਟਰਾਲੀ। ਟਰਾਲੀ ਦਾ ਰੇਟ ਵੀ ਤੁਹਾਨੂੰ ਦੱਸਾਂਗੇ। ਟਰਾਲੀ ਦਾ ਰੇਟ ਹੈ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਬਿਲਕੁਲ ਨਵੀਂ ਤਿਆਰ ਹੋਈ ਹੈ ਟਰਾਲੀ, ਤੁਸੀਂ ਦੇਖ ਰਹੇ ਹੋ। ਟਾਇਰ ਹੈਗੇ ਆ ਜੀ ਟਰਾਲੀ ਦੇ, ਅੱਧੇ ਕੁ ਟਾਇਰ ਪਾਏ ਹੋਏ ਆ। ਤੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਇਹਦੀ ਹੈ ਜਿਹੜੀ ਡਿਮਾਂਡ ਕੀਤੀ ਜਾਂਦੀ ਹੈ ਟਰਾਲੀ ਦੀ। ਸੋ ਇਹਦੇ ਨਾਲ ਖੜਾ ਜੀ ਇੱਧਰ ਸੋਨਾਲੀਕਾ ਸੱਤ ਸੌ ਪੰਜਾਹ ਮਾਡਲ ਦੋ ਹਜ਼ਾਰ ਸੋਲਾਂ, ਡਿਮਾਂਡ ਇਹਦੀ ਕੀਤੀ ਜਾਂਦੀ ਹੈ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ। ਤੇ ਅੱਗੇ ਆ ਗਿਆ ਜੀ ਆਇਸ਼ਰ ਤਿੰਨ ਸੌ ਤੇਤੀ ਦੋ ਹਜ਼ਾਰ ਬਾਈ ਮਾਡਲ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਮੁੱਲ ਹੈ ਟਰੈਕਟਰ ਦਾ। ਟਰੈਕਟਰ ਦੇ ਟਾਇਰ ਹੈਗੇ ਆ ਜੀ ਪਿਛਲੇ ਅਪੋਲੋ ਦੇ, ਨੱਬੇ ਪਚਾਨਵੇਂ ਪੈਸੇ ਨਾਲ ਦੇ ਟਾਇਰ ਆ। ਤੇ ਬਾਕੀ ਕੰਡੀਸ਼ਨ ਜਿਹੜੀ ਆ ਤੁਹਾਡੇ ਸਾਹਮਣੇ ਆ ਟਰੈਕਟਰ ਦੀ। ਤੇ ਇਹਦੇ ਅੱਗੇ ਖੜਾ ਜੀ ਮੈਸੀ ਬਹੱਤਰ ਪੰਜਾਹ, ਇਹ ਵੀ ਬਾਈ ਮਾਡਲ ਹੀ ਆ ਤੇ ਇਹਦੀ ਡਿਮਾਂਡ ਆ ਜਿਹੜੀ ਕੀਤੀ ਜਾਂਦੀ ਹੈ ਛੇ ਲੱਖ ਤੇ ਪੱਚੀ ਹਜ਼ਾਰ ਰੁਪਈਆ। ਸੋ ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਹੀ ਆ, ਬਹੁਤ ਘੱਟ ਚੱਲਿਆ ਹੋਇਆ ਹੈ। ਇਧਰ ਨਾਲ ਆ ਗਿਆ ਜੀ ਫੋਰਡ ਛੱਤੀ ਦਸ ਮਾਡਲ ਅਠਾਸੀ ਤੇ ਇਹਦੀ ਡਿਮਾਂਡ ਆ ਜਿਹੜੀ ਕੀਤੀ ਜਾਂਦੀ ਹੈ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਸੋ ਟਰੈਕਟਰ ਓਰੀਜਨਲ ਕੰਡੀਸ਼ਨ ਦੇ ਵਿੱਚ ਹੀ ਆ। ਇਹਦੇ ਨਾਲ ਖੜਾ ਜੀ ਫਾਰਮ ਟਰੈਕ ਪੰਤਾਲੀ ਮਾਡਲ ਦੋ ਹਜ਼ਾਰ ਸੱਤ, ਡਿਮਾਂਡ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਸੋ ਅੱਗੇ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ। ਪਿਛਲੇ ਟਾਇਰ ਸੱਠ ਕੁ ਪੈਸੇ।
ਇਹਦੇ ਨਾਲ ਖੜਾ ਜੀ ਸਟੈਂਡਰਡ ਤਿੰਨ ਸੌ ਪੰਤਾਲੀ, ਦੋ ਹਜ਼ਾਰ ਛੇ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਸੋ ਇਹ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ ਟਰੈਕਟਰ ਦਾ, ਜਦੋਂ ਤੁਸੀਂ ਮੌਕੇ ਤੇ ਟਰੈਕਟਰ ਲੈਣ ਆਓਗੇ ਤਾਂ ਇਹਦੇ ਵਿੱਚ ਡਿਸਕਾਊਂਟ ਹੋ ਜਾਊਗਾ। ਇਹਦੇ ਨਾਲ ਖੜਾ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਮੁੱਲ ਆ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਟਾਇਰ ਹੈਗੇ ਆ ਜੀ ਸੱਠ ਕੁ ਪੈਸੇ, ਸੱਠ ਪੈਂਹਠ ਪੈਸੇ ਹੋਣਗੇ ਚਾਰੋਂ ਟਾਇਰ ਹੀ। ਅੱਗੇ ਆ ਗਏ ਸਵਰਾਜ ਅੱਠ ਸੌ ਪਚਵੰਜਾ ਪੰਜ ਚਾਰ ਸਟਾਰ, ਨਵੇਂ ਚੁੱਲ੍ਹੇ ਦੇ ਵਿੱਚ, ਉੱਨੀ ਮਾਡਲ, ਛੇ ਲੱਖ ਤੀਹ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ, ਨੰਬਰ ਪੰਜਾਬ ਆ ਜੀ। ਸੋ ਇਧਰ ਨਾਲ ਹੀ ਖੜਾ ਜੀ ਸਵਰਾਜ ਨੌ ਸੌ ਤਰੇਹਠ ਫੋਰ ਵੀਲ ਡਰਾਈਵ ਦੇ ਵਿੱਚ। ਸੋ ਸਭ ਤੋਂ ਪਹਿਲਾਂ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਜੀ, ਫਾਈਬਰ ਛਤਰੀ ਵਗੈਰਾ ਲੱਗੀ ਹੋਈ ਆ। ਟਰੈਕਟਰ ਦੇ ਟਾਇਰ ਹੈਗੇ ਆ ਜੀ ਸੱਠ ਤੋਂ ਪੈਂਹਠ ਪੈਸੇ। ਬਾਕੀ ਹੁੱਕ ਵਗੈਰਾ ਤੇ ਪੱਟੀ ਵਗੈਰਾ ਟਰੈਕਟਰ ਦੇ ਨਾਲ ਹੀ ਆ। ਚਾਰੇ ਪਾਸੇ ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਵਿਖਾ ਦਿੰਨੇ ਆ। ਫੋਰ ਵੀਲ ਡਰਾਈਵ ਦੇ ਵਿੱਚ ਆਈ ਟਰੈਕਟਰ। ਤੇ ਜੇਕਰ ਗੱਲ ਕਰੀਏ ਆਪਾਂ ਟਰੈਕਟਰ ਦੇ ਟਾਇਰਾਂ ਦੀ ਤਾਂ ਅਗਲੇ ਟਾਇਰ ਫਰੈਸ਼ ਆ ਬਿਲਕੁਲ। ਮਾਡਲ ਆ ਜੀ ਦੋ ਹਜ਼ਾਰ ਵੀਹ ਦੇ, ਇਹਦੀ ਡਿਮਾਂਡ ਕੀਤੀ ਜਾਂਦੀ ਆ, ਪਰ ਬਹੁਤ ਹੀ ਧੁੰਦਲੇ ਜੇ ਲਿਖਿਆ ਹੋਇਆ, ਰੇਟ ਦਾ ਕੋਈ ਪਤਾ ਨਹੀਂ ਲੱਗ ਰਿਹਾ। ਬਾਕੀ ਤੁਹਾਨੂੰ ਨੰਬਰ ਦੇ ਦਾਂਗੇ ਇਹਨਾਂ ਦਾ ਬਾਈਆਂ ਦਾ, ਬੈਨਰ ਦੀ ਫੋਟੋ ਆਊਗੀ ਵਿੱਚ, ਉਹਨਾਂ ਨੂੰ ਕਾਲ ਕਰ ਲਾ ਕੇ ਤੁਸੀਂ ਪੁੱਛ ਸਕਦੇ ਹੋ। ਤੇ ਇਹਦੇ ਨਾਲ ਹੀ ਅੱਗੇ ਖੜਾ ਹੈ ਪਾਵਰ ਟਰੈਕ ਚਾਰ ਸੌ ਉਨਤਾਲੀ। ਸੋ ਇਹਨਾਂ ਬਾਈਆਂ ਨੇ ਰੇਟ ਨਹੀਂ ਲਿਖਿਆ ਹੋਇਆ ਟਰੈਕਟਰਾਂ ਦੇ ਉੱਪਰ, ਇਹਨਾਂ ਦਾ ਨੰਬਰ ਤੁਹਾਨੂੰ ਦੇ ਦਾਂਗੇ, ਤੁਸੀਂ ਪੁੱਛ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਦੇਖ ਲਓ। ਇਹਦੇ ਨਾਲ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਇਹ ਵੀ ਟਰੈਕਟਰ ਦੇ ਟਾਇਰ ਹੈਗੇ ਆ ਜੀ ਨੱਬੇ ਪਚਾਨਵੇਂ ਪੈਸੇ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਤੇ ਬਾਈਆਂ ਦਾ ਨੰਬਰ ਹੈ ਜਿਹੜਾ ਤੁਹਾਨੂੰ ਡਿਸਪਲੇ ਤੇ ਦੇ ਦਾਂਗੇ, ਤੁਸੀਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਇਹਨਾਂ ਨੇ ਰੇਟ ਉੱਪਰ ਮੈਂਸ਼ਨ ਨਹੀਂ ਕੀਤਾ ਆ ਕਿਸੇ ਵੀ ਟਰੈਕਟਰ ਦਾ। ਇਧਰ ਨਾਲ ਖੜਾ ਜੀ ਸੋਨਾਲੀਕਾ ਟਾਈਗਰ ਡੀ I ਪਚਵੰਜਾ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਦੇ, ਵੀਹ ਮਾਡਲ ਆ, ਡਿਮਾਂਡ ਆ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬੈਕ ਟਾਇਰਾਂ ਤੇ ਵੇਟ ਵਗੈਰਾ ਲੱਗੇ ਹੋਏ ਜੀ। ਸੋ ਆਓ ਅੱਗੇ ਹੋਰ ਟਰੈਕਟਰ ਵਿਖਾਉਣੇ ਆ। ਇੱਧਰ ਅੱਗੇ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਲਾਲ ਰੰਗ ਦੇ ਵਿੱਚ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ। ਤੇ ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਛੇ ਤੇ ਡਿਮਾਂਡ ਕੀਤੀ ਜਾਂਦੀ ਹੈ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਇਹਦੇ ਨਾਲ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਮਾਡਲ ਹੈ ਜੀ ਦੋ ਹਜ਼ਾਰ ਗਿਆਰਾਂ, ਡਿਮਾਂਡ ਕੀਤੀ ਜਾਂਦੀ ਹੈ ਦੋ ਲੱਖ ਰੁਪਈਆ। ਨਾਲ ਆ ਗਿਆ ਜੀ ਫੋਰਡ ਛੱਤੀ ਤੀਹ। ਇਹਦੇ ਨਾਲ ਖੜਾ ਜੀ ਫੋਰਡ ਛੱਤੀ ਸੌ। ਟਰੈਕਟਰ ਦੇ ਪਿਛਲੇ ਟਾਇਰ ਹੈਗੇ ਸੱਤਰ ਕੁ ਪੈਸੇ, ਅਗਲੇ ਘਸੇ ਹੋਏ ਆ। ਇਹਦੇ ਨਾਲ ਆ ਗਿਆ ਸੋਨਾਲੀਕਾ ਡੀ I ਪੈਂਤੀ, ਗਿਆਰਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਕੀਮਤ ਆ ਟਰੈਕਟਰ ਦੀ। ਸੋ ਇਹਨਾਂ ਬਾਈਆਂ ਦਾ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ ਤੇ ਡਿਸਪਲੇ ਤੇ ਵੀ ਦੇ ਦਾਂਗੇ। ਤੁਸੀਂ ਫੋਨ ਕਰਕੇ ਇਹਨਾਂ ਦਾ ਰੇਟ ਪੁੱਛ ਸਕਦੇ ਹੋ। ਰੇਟ ਇਹਨਾਂ ਨੇ ਉੱਪਰ ਲਿਖਿਆ ਨਹੀਂ ਆਇਆ। ਇਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ ਡੀ I। ਤੁਸੀਂ ਕੰਡੀਸ਼ਨ ਦੇਖ ਰਹੇ ਹੋ, ਅਗਲੇ ਟਾਇਰ ਘਸੇ ਆ, ਪਿਛਲੇ ਹੈਗੇ ਜੀ ਸੱਤਰ ਕੁ ਪੈਸੇ। ਸੋ ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ ਜਿਵੇਂ ਦੇ ਵੀ ਆ। ਇਹਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਸਿਕੰਦਰ, ਮਾਡਲ ਦੋ ਹਜ਼ਾਰ ਅਠਾਰਾਂ, ਡਿਮਾਂਡ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰ ਹੈਗੇ ਜੀ ਟਰੈਕਟਰ ਦੇ ਚਾਰੋਂ ਹੀ ਸੱਤਰ ਪਝੱਤਰ ਪੈਸੇ, ਪਿਛਲੇ ਜ਼ਿਆਦੇ ਆ ਥੋੜੇ, ਨੱਬੇ ਕੁ ਪੈਸੇ। ਇਹਦੇ ਨਾਲ ਖੜਾ ਇੰਡੋ ਫਾਰਮ ਤੀਹ ਪਚਵੰਜਾ, ਤੇਰਾਂ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਈਆ ਕੋਈ ਕੀਮਤ ਆ ਟਰੈਕਟਰ ਦੀ। ਸੋ ਟਰੈਕਟਰ ਦੇ ਚਾਰੋਂ ਟਾਇਰ ਹੀ ਹੈਗੇ ਆ ਜੀ ਪੰਤਾਲੀ ਪੰਜਾਹ ਪੈਸੇ। ਇਧਰ ਉੱਤੇ ਨਾਲ ਖੜਾ ਜੀ ਦੋ ਸੌ ਪੈਂਹਠ, ਮਾਡਲ ਅਠਾਰਾਂ, ਚਾਰ ਲੱਖ ਦਸ ਹਜ਼ਾਰ ਰੁਪਈਆ ਮੁੱਲ ਆ ਜੀ ਟਰੈਕਟਰ ਦਾ। ਸੋ ਪਿਛਲੇ ਟਾਇਰ ਟਰੈਕਟਰ ਦੇ ਚਾਰੋਂ ਹੀ ਟਾਇਰ ਨਵੇਂ ਆ।